ਜਿੱਥੇ ਕਿ ਜਾਟ ਮੂਵੀ ਇੱਕ ਤਾਬੜਤੋੜ ਕਮਾਈ ਕਰ ਰਹੀ ਹੈ, ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਉਹ ਮੂਵੀ ਜੋ ਕਿ ਵਿਵਾਦਾਂ ਦੇ ਵਿੱਚ ਵੀ ਘਿਰੀ ਹੋਈ ਹੈ। ਸਾਡੇ ਨਾਲ ਈਸਾਈ ਧਰਮ ਤੋਂ ਗਲੋਬਲ ਐਕਸ਼ਨ ਕਮੇਟੀ ਦੇ ਪ੍ਰਧਾਨ ਮੌਜੂਦ ਨੇ ਗੌਰਵ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਮੂਵੀ ਦੇ ਵਿੱਚ ਇੱਦਾਂ ਦਾ ਸੀਗਾ ਕਿ ਇੰਨਾ ਰੋਸ਼ ਹੋ ਗਿਆ?
ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਅੱਜ ਮਸੀਹ ਭਾਈਚਾਰੇ ਦੀ ਜਿੱਤ ਹੋਈ ਆ। ਜੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਲੰਧਰ ਪੁਲਿਸ ਪ੍ਰਸ਼ਾਸਨ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ, ਜਿਹਦੇ ਵਿੱਚ ਜਾਟ ਮੂਵੀ ਦੇ ਵਿੱਚ ਰਣਦੀਪ ਹੁੱਡਾ ਨਾਮ ਦਾ ਐਕਟਰ ਔਰ ਜਿਨ੍ਹਾਂ ਦਾ ਮੇਨ ਐਕਟਰ Sunny Deol ਉਸ ਮੂਵੀ ਦੇ ਵਿੱਚ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਸਰੂਪ ਦੇ ਅੱਗੇ ਹੂ ਬਹੂ ਉਸ ਪੋਜੀਸ਼ਨ ਦੇ ਵਿੱਚ ਔਰ ਚਰਚ ਦੇ ਵਿੱਚ ਖਲੋ ਕੇ ਗੱਲ ਕਰ ਰਹੇ ਨੇ ਵੀ ਤੁਹਾਡੇ ਪ੍ਰਭੂ ਜਿਹੜੇ ਉਹ ਬਿਜ਼ੀ ਆ, ਉਹਨਾਂ ਨੇ ਮੈਨੂੰ ਭੇਜਿਆ। ਔਰ ਉਸ ਸੀਨ ਤੋਂ ਬਾਅਦ ਉਹ ਚਰਚ ਦੇ ਵਿੱਚ ਬੈਠੇ ਲੋਕਾਂ ਨੂੰ ਇਹ ਦਰਸਾਇਆ ਗਿਆ ਵੀ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਔਰ ਸਾਡਾ ਬਹੁਤ ਪਵਿੱਤਰ ਸ਼ਬਦ ਆਮੀਨ, ਅਸੀਂ ਜਦੋਂ ਵੀ ਪ੍ਰਾਰਥਨਾ ਕਰਦੇ ਹਾਂ ਜਾਂ ਮੁਸਲਮਾਨ ਧਰਮ ਦੇ ਲੋਕ ਪ੍ਰਾਰਥਨਾ ਕਰਦੇ ਨੇ, ਈਸਾਈ ਧਰਮ ਦੇ ਪ੍ਰਾਰਥਨਾ ਲੋਕ ਕਰਦੇ ਨੇ, ਔਰ ਆਮੀਨ ਸ਼ਬਦ ਬੋਲਦੇ ਨੇ ਵੀ ਜੋ ਪਰਮੇਸ਼ਵਰ ਕੋ ਅਸੀਂ ਮੰਗਿਆ ਉਹ ਵਿਸ਼ਵਾਸ ਕਰਦੇ ਸਾਨੂੰ ਮਿਲ ਗਿਆ। ਇਹਨਾਂ ਨੇ ਉਸ ਸ਼ਬਦ ਦਾ ਮਜ਼ਾਕ ਉਡਾਇਆ ਔਰ ਜਿਹਨੂੰ ਲੈ ਕੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮਸੀਹ ਭਾਈਚਾਰੇ 'ਚ ਗੁੱਸਾ ਸੀ, ਰੋਸ ਸੀ। ਉਹ ਐਪਲੀਕੇਸ਼ਨ ਅਸੀਂ ਦੋ ਦਿਨ ਪਹਿਲਾਂ ਦਿੱਤੀ ਸੀ ਔਰ ਇਹ ਚੇਤਾਵਨੀ ਦਿੱਤੀ ਸੀ ਅਗਰ ਦੋ ਦਿਨ ਦੇ ਵਿੱਚ ਵਿੱਚ ਐਫ ਆਈ ਆਰ ਦਰਜ ਨਹੀਂ ਹੁੰਦੀ, ਪੂਰੇ ਪੰਜਾਬ ਦੇ ਹਾਈਵੇ ਅਸੀਂ ਜਾਮ ਕਰਾਂਗੇ, ਪੰਜਾਬ ਦੇ ਪੂਰੇ ਸਿਨੇਮਾ ਹਾਲ ਜਾਮ ਕਰਾਂਗੇ। ਔਰ ਪ੍ਰਸ਼ਾਸਨ ਨੇ ਉਸ ਚੀਜ਼ ਤੇ ਨੋਟਿਸ ਲੈਂਦੇ ਹੋਏ ਅੱਜ Sunny Deol, ਰਣਦੀਪ ਹੁੱਡਾ ਔਰ ਜਿੰਨੇ ਵੀ ਇਹਨਾਂ ਦੇ ਹੋਰ ਕਲਾਕਾਰ ਨੇ, ਡਾਇਰੈਕਟਰ ਨੇ, ਰਾਈਟਰ ਨੇ, ਪੂਰੀ ਟੀਮ ਦੇ ਉੱਪਰ ਪਰਚਾ ਦਰਜ ਕੀਤਾ। ਔਰ ਜਿਹੜਾ ਫਿਲਮ ਦੇ ਵਿੱਚ ਸੀਨ ਸੀ ਆਪੱਤੀਜਨਕ, ਉਹਨੂੰ ਵੀ ਡਿਲੀਟ ਕੀਤਾ, ਉਹਦੀ ਕਾਪੀ ਵੀ ਸਾਡੇ ਕੋਲ ਆ ਚੁੱਕੀ ਆ।
ਕਿੱਦਾਂ ਦਾ ਸੀਨ ਸੀਗਾ?
ਉਹ ਸੀਨ ਦੇ ਵਿੱਚ ਮੈਂ ਤੁਹਾਨੂੰ ਦਿਖਾ ਸਕਦਾ ਸੀ, ਉਹ ਸੀਨ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦਾ ਸਰੂਪ ਜਿਹੜਾ ਵਾ, ਉਹ ਪਵਿੱਤਰ ਪੁਲਪਟ ਜਿੱਥੇ ਪਰਮੇਸ਼ਵਰ ਦੇ ਦਾਸ ਖਲੋ ਕੇ ਪ੍ਰਾਰਥਨਾ ਕਰਦੇ ਨੇ, ਉਸ ਜਗ੍ਹਾ ਦੇ ਉੱਪਰ ਖਲੋ ਕੇ ਇਹ ਕਹਿ ਰਿਹਾ ਵੀ ਤੁਹਾਡੇ ਪ੍ਰਭੂ ਨੇ ਮੈਨੂੰ ਭੇਜਿਆ ਪਰ ਉਹ ਬਿਜ਼ੀ ਆ। ਕਦੀ ਪਰਮੇਸ਼ਵਰ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਕਦੀ ਤੁਸੀਂ ਦੇਖਿਆ ਕੋਈ ਰੱਬ ਬਿਜ਼ੀ ਹੁੰਦਾ ਕਿ ਰੱਬ ਬਿਜ਼ੀ ਆ ਜੀ, ਵੀ ਰੱਬ ਬਿਜ਼ੀ ਆ, ਮੈਨੂੰ ਨੇ ਤੁਹਾਡੇ ਲਈ ਭੇਜਿਆ ਗਿਫਟ ਦੇ ਕੇ, ਔਰ ਉਹਨੂੰ ਗੋਲੀਆਂ ਮਾਰਤੀਆਂ। ਆ ਦੇਖੋ ਸੀਨ, ਅਗਰ ਤੁਸੀਂ ਦੇਖਣਾ ਚਾਹੋ ਤੇ ਦੇਖੋ।
ਦੇਖੋ, ਇਹ ਜਿਹੜਾ ਸੀਨ ਆ, ਇਹਨੂੰ ਲੈ ਕੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮਸੀਹ ਭਾਈਚਾਰੇ 'ਚ ਬਹੁਤ ਰੋਸ ਸੀ ਔਰ ਪੰਜਾਬ 'ਚ ਜਿਹੜਾ ਮਸੀਹ ਭਾਈਚਾਰਾ ਵਸਦਾ, ਉਹ ਉਸ ਦਿਨ ਦਾ ਰੋਡ ਤੇ ਸੀ ਵੀ ਅਸੀਂ ਆਪਣੇ ਘਰਾਂ 'ਚ ਨਹੀਂ ਬਹਿਣਾ। ਅੱਜ ਵੀ ਤੁਸੀਂ ਦੇਖੋ, ਸਾਡੀਆਂ ਮਹਿਲਾਵਾਂ, ਭੈਣਾਂ ਸਾਡੀਆਂ ਕਿੱਡੀ ਵੱਡੀ ਗਿਣਤੀ 'ਚ ਆਈਆਂ, ਸਾਡੇ ਬੱਚੇ, ਬਜ਼ੁਰਗ, ਨੌਜਵਾਨ ਆਏ ਨੇ। ਸੋ ਇਹ ਚੀਜ਼ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਵੀ ਮਸੀਹ ਭਾਈਚਾਰੇ ਦਾ ਮਜ਼ਾਕ ਉਡਾਇਆ ਜਾਵੇ। ਸੋ ਦੇਖੋ, ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦਾ ਸਰੂਪ ਹੈ, ਪਿੱਛੇ ਰਣਦੀਪ ਹੁੱਡਾ ਖੜਾ ਪਵਿੱਤਰ ਪੁਲਪਟ ਤੇ, ਪਿੱਛੇ ਕਰੋਸ ਲੱਗਾ, ਪ੍ਰਭੂ ਯਿਸੂ ਮਸੀਹ ਦਾ ਸਰੂਪ ਲੱਗਾ। ਕੀ ਮੈਂ ਸਮਝਦਾ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਜਾਇਜ਼ ਹੈ? ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ ਵੀ ਇਹ ਜਾਇਜ਼ ਹੈ? ਕਿਸੇ ਧਰਮ ਦੇ ਵਿੱਚ ਤੁਸੀਂ ਏਦਾਂ ਕਰ ਸਕਦੇ ਹੋ? ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਨੇ ਭਾਈ ਭਾਈ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਨੂੰ ਪਿਆਰ ਕਰਦੇ ਹਾਂ। ਅਸੀਂ ਬਾਲੀਵੁੱਡ ਇੰਡਸਟਰੀ ਦੇ ਖਿਲਾਫ ਨਹੀਂ ਆ, ਅਸੀਂ ਕਿਸੇ ਇੱਕ ਇਨਸਾਨ ਦੇ ਖਿਲਾਫ ਨਹੀਂ ਆ। ਅਸੀਂ ਸਾਰੇ ਇਹਨਾਂ ਨੂੰ, Sunny Deol ਨੂੰ ਵੀ ਅਸੀਂ ਪਿਆਰ ਕਰਦੇ ਹਾਂ, ਇਹਨਾਂ ਦੀ ਪੂਰੀ ਟੀਮ ਨੂੰ ਅਸੀਂ ਪਿਆਰ ਕਰਦੇ ਹਾਂ, ਕਿਉਂਕਿ ਮਸੀਹ ਭਾਈਚਾਰਾ ਸਾਨੂੰ ਪਿਆਰ ਕਰਨਾ ਸਿਖਾਉਂਦਾ, ਪ੍ਰਭੂ ਯਿਸੂ ਮਸੀਹ ਸਾਨੂੰ ਪਿਆਰ ਕਰਨਾ ਸਿਖਾਉਂਦਾ। ਅਸੀਂ ਪਿਆਰ ਕਰਦੇ ਹਾਂ, ਮਗਰ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ ਧਰਮ ਦੇ ਉੱਪਰ ਕੋਈ ਟਿੱਕਾ ਟਿੱਪਣੀ ਕਰੇ।
ਪੂਰੇ ਦੇਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਈਸਾਈ ਧਰਮ ਬਹੁਤ ਜ਼ਿਆਦਾ ਹੈ, ਠੀਕ ਹੈ, ਕਿ ਗਲੋਬਲ ਐਕਸ਼ਨ ਕਮੇਟੀ ਨੇ ਹੀ ਕਿਉਂ ਇਹ ਬੀੜਾ ਚੱਕਿਆ? ਹੋਰ ਬਾਕੀ ਜਿਹੜੇ ਤੁਹਾਡੇ ਹੋਰ ਸੁਸਾਇਟੀਆਂ ਨੇ, ਉਹਨਾਂ ਨੇ ਇਹ ਬੀੜਾ ਕਿਉਂ ਨਹੀਂ ਚੱਕਿਆ?
Sir, global Christian action committee, ਤੁਸੀਂ ਦੇਖੋ, ਅਗਰ YouTube ਤੇ ਜਾ ਕੇ ਸਰਚ ਕਰੋ, Google ਤੇ ਸਰਚ ਕਰੋ, ਹਰ ਇੱਕ ਮਸਲਾ ਜਿਹੜਾ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਪਹਿਲ ਦੇ ਆਧਾਰ ਤੇ ਚੱਕਦੀ ਆ। ਪੂਰੇ ਵਰਲਡ ਦੇ ਵਿੱਚ ਸਾਡੀਆਂ ਟੀਮਾਂ ਵਾ, ਪੂਰੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਸਾਡੀਆਂ ਟੀਮਾਂ ਵਾ, ਕੰਮ ਕਰ ਰਹੀਆਂ। ਔਰ ਇਹ ਨਹੀਂ ਆ ਵੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਇਕੱਲਾ ਕੰਮ ਕਰ ਰਹੀ ਹੈ, ਆਪਣੇ ਕੌਮ ਦੀ ਆਵਾਜ਼ ਚੁੱਕ ਰਹੀ ਆ। ਭਰਾਤੀ ਜਥੇਬੰਦੀਆਂ ਨਾਲ ਬੈਠ ਕੇ ਸਾਡੀ ਗੱਲ ਹੁੰਦੀ ਆ। ਅੱਜ ਵੀ ਸਾਡੀ ਸਾਡੇ ਸਾਰੇ ਭਰਾਤੀ ਜਥੇਬੰਦੀਆਂ ਨਾਲ ਗੱਲ ਹੋਈ ਆ। ਅੱਜ ਵੀ ਸਾਡੇ ਵਿੱਚ ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਭਰਾ ਆਏ ਨੇ ਔਰ ਅਸੀਂ ਇੱਕ ਪਲੇਟਫਾਰਮ ਤੇ ਖੜੇ ਹੋ ਕੇ ਕੰਮ ਕਰ ਰਹੇ ਹਾਂ। ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਇਸ ਚੀਜ਼ ਤੇ ਅੱਗੇ ਅੱਗੇ ਲੱਗ ਕੇ ਭੂਮਿਕਾ ਨੂੰ ਨਿਭਾ ਰਹੀ ਆ ਔਰ ਨਿਭਾਉਂਦੀ ਰਹੇਗੀ।
ਐਫ ਆਈ ਆਰ ਦਰਜ ਹੁੰਦੀ ਹੈ, ਸੀਨ ਕੱਟ ਦਿੱਤਾ ਜਾਂਦਾ ਹੈ, ਐਕਟਰ ਤੇ ਡਾਇਰੈਕਟਰ ਤੇ ਐਫ ਆਰ ਆਈ ਦਰਜ ਹੋ ਜਾਂਦੀ, ਸੀਨ ਕੱਟ ਦਿੱਤਾ ਜਾਂਦਾ ਹੈ, ਕਿਤੇ ਨਾ ਕਿਤੇ ਫਿਰ ਉਹਨਾਂ ਨੂੰ ਇੱਕ ਵਾਰੀ ਮਾਫੀ ਮਿਲ ਜਾਂਦੀ ਹੈ। ਔਰ ਜੋ ਸੈਂਸਰ ਬੋਰਡ ਹੈ, ਇਸ ਨੂੰ ਪਹਿਲਾਂ ਕਿਉਂ ਨਹੀਂ ਵੇਖਿਆ?
ਜੀ, ਮੈਂ ਸਮਝਦਾ ਵੀ ਸੈਂਸਰ ਬੋਰਡ ਦੇ ਵਿੱਚ ਹਰ ਧਰਮ ਦੇ ਵਿੱਚ ਹਰ ਧਰਮ ਦੇ ਲੋਕ ਹੋਣੇ ਚਾਹੀਦੇ ਨੇ। ਕਈ ਸਿੱਖ ਭਾਈਚਾਰੇ ਦੇ ਖਿਲਾਫ ਮੂਵੀਆਂ ਬਣ ਜਾਂਦੀਆਂ, ਬਾਅਦ ਚੋਂ ਉਹ ਫਿਲਮਾਂ ਬੰਦ ਕਰਾਉਂਦੇ ਨੇ, ਜਾਂ ਹਿੰਦੂ ਭਾਈਚਾਰੇ ਦੇ ਖਿਲਾਫ, ਮੁਸਲਮਾਨ ਭਾਈਚਾਰੇ ਦੇ ਖਿਲਾਫ, ਈਸਾਈ ਭਾਈਚਾਰੇ ਦੇ ਖਿਲਾਫ ਮੂਵੀਜ਼ ਬਣਦੀਆਂ। ਮੈਂ ਸਮਝਦਾ ਵੀ ਹਰ ਧਰਮ ਦਾ ਇੱਕ ਬੰਦਾ ਇਹਨਾਂ ਨੂੰ ਵਿੱਚ ਲੈਣਾ ਚਾਹੀਦਾ ਔਰ ਇਸ ਧਰਮ ਦੇ ਆਗੂ ਨੂੰ ਜ਼ਰੂਰ ਇਹਨਾਂ ਨੂੰ ਪੁੱਛਣਾ ਚਾਹੀਦਾ ਵੀ ਕੋਈ ਆਪੱਤੀਜਨਕ ਸੀਨ ਤੇ ਨਹੀਂ, ਤੁਹਾਨੂੰ ਕੋਈ ਆਪੱਤੀ ਤੇ ਨਹੀਂ ਇਸ ਚੀਜ਼ ਤੋਂ। ਅਗਰ ਉਹ ਬੰਦਾ ਲਿਖਤੀ ਦਿੰਦਾ ਵੀ ਇਹ ਬਿਲਕੁਲ ਠੀਕ ਹੈ, ਤੇ ਫਿਰ ਹੀ ਇਹਨਾਂ ਨੂੰ ਰਿਲੀਜ਼ ਕਰਨੀ ਚਾਹੀਦੀ ਆ, ਕਿਉਂਕਿ ਦੇਖੋ, ਇਹਦੇ ਨਾਲ ਅੱਜ ਬੇਸ਼ੱਕ ਭਾਈ ਪਰਚਾ ਦਰਜ ਹੋ ਗਿਆ, ਸੀਨ ਵੀ ਕੱਟਿਆ ਗਿਆ, ਮਗਰ ਸਾਨੂੰ ਖੱਜਲ ਖਰਾਬ ਤੇ ਹੋਣਾ ਪਿਆ ਨਾ ਗਰਮੀ ਦੇ ਵਿੱਚ।
ਸਾਨੂੰ ਜਾਣਾ ਪਿਆ। ਸਾਡੇ ਬੱਚਿਆਂ ਨੂੰ, ਸਾਡੀਆਂ ਭੈਣਾਂ ਨੂੰ ਕੰਮਕਾਰ ਛੱਡ ਕੇ, ਮੈਂ ਦੱਸਣਾ ਚਾਹੁੰਦਾ, ਮਸੀਹ ਭਾਈਚਾਰੇ ਦੇ ਲੋਕ ਦਸਾਂ ਨੌਵਾਂ ਦੀ ਕਿਰਤ ਕਮਾਈ ਕਰਨ ਵਾਲੇ ਲੋਕ ਨੇ।
ਹੁਣ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਉਹਨਾਂ ਨੂੰ ਮਾਫ ਕਰ ਦਿੱਤਾ ਗਿਆ ਭਾਈਚਾਰੇ ਵੱਲੋਂ?
ਹਾਲੇ ਕੋਈ ਮਾਫੀ ਨਹੀਂ ਹੈ। ਮੈਂ ਤੁਹਾਨੂੰ ਦੱਸਿਆ ਵੀ ਅਸੀਂ ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ, ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਔਰ ਮੀਡੀਆ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਗੱਲ ਨੂੰ ਰੱਖਿਆ। ਅਸੀਂ ਆਪਣੇ ਭਰਾਤੀ ਜਥੇਬੰਦੀਆਂ ਨਾਲ ਬੈਠ ਕੇ ਗੱਲਬਾਤ ਕਰਾਂਗੇ। ਸਾਡੀ ਕੱਲ ਬਹੁਤ ਵੱਡੀ ਇੱਕ ਮੀਟਿੰਗ ਹੈ, ਉਹਦੇ ਵਿੱਚ ਅਸੀਂ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ, ਪੂਰੇ ਇੰਡੀਆ ਦੇ ਵਿੱਚ ਪੰਜਾਬ ਦੇ ਜਿਹੜੀਆਂ ਮੁੱਖ ਸਾਡੇ ਲੀਡਰ ਨੇ ਉਹ ਆ ਰਹੇ ਨੇ, ਪਾਸਟਰ ਸਾਹਿਬਾਨ ਆ ਰਹੇ ਨੇ, ਉਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ ਜਾਏਗੀ ਮੀਟਿੰਗ ਦੇ ਵਿੱਚ ਔਰ ਵਿਚਾਰ ਚਰਚਾ ਕੀਤੀ ਜਾਏਗੀ, ਫਿਰ ਅਗਲਾ ਫੈਸਲਾ ਦਿੱਤਾ ਜਾਏਗਾ।
ਕਿੰਨੇ ਕੁ ਦਿਨਾਂ 'ਚ ਐਫ ਆਈ ਆਰ ਦਰਜ ਹੋ ਜਾਂਦੀ ਹੈ?
ਸਰ, ਬਹੁਤ ਜ਼ਿਆਦਾ ਸੰਘਰਸ਼ ਕਰਨਾ ਪੈਂਦਾ, ਮਗਰ ਮੈਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਇਸ ਗੱਲ ਤੇ ਸਖਤ ਨੋਟਿਸ ਲਿਆ ਔਰ ਮੀਡੀਆ ਦਾ ਧੰਨਵਾਦ ਕਰਦਾ ਵੀ ਤੁਸੀਂ ਸਾਡੀ ਗੱਲ ਨੂੰ ਰੱਖਿਆ। ਔਰ ਅਸੀਂ ਦੋ ਦਿਨ ਦਾ ਟਾਈਮ ਉਹਨਾਂ ਨੂੰ ਦਿੱਤਾ ਸੀ, ਦੋ ਦਿਨ ਦੇ ਵਿੱਚ ਵਿੱਚ ਉਹਨਾਂ ਨੇ, ਅੱਜ ਤੀਸਰਾ ਦਿਨ ਆ, ਅੱਜ ਤੀਸਰੇ ਦਿਨ ਉਹਨਾਂ ਨੇ ਐਫ ਆਈ ਆਰ ਦਰਜ ਕਰਕੇ ਸਾਡੇ ਹੱਥਾਂ 'ਚ ਦਿੱਤੀ ਆ ਔਰ ਸੀਨ ਵੀ ਕਟਾਤਾ। ਮੈਂ ਸਮਝਦਾ ਵੀ ਪੁਲਿਸ ਦੀ ਬਹੁਤ ਜ਼ਿਆਦਾ ਸਮਝਦਾਰੀ ਵਰਤੀ ਉਹਨਾਂ ਨੇ, ਕਿਉਂਕਿ ਲਾਅ ਐਂਡ ਆਰਡਰ ਨੂੰ ਲੈ ਕੇ ਪੁਲਿਸ ਕੰਮ ਕਰਦੀ ਆ ਔਰ ਅਸੀਂ ਵੀ ਮਸੀਹ ਭਾਈਚਾਰਾ ਵੀ ਸ਼ਾਂਤੀ ਪਸੰਦ ਲੋਕ ਆ। ਅਸੀਂ ਵੀ ਨਹੀਂ ਚਾਹੁੰਦੇ ਵੀ ਅਸੀਂ ਸੜਕਾਂ ਤੇ ਉਤਰੀਏ, ਲੋਕ ਖੱਜਲ ਖਰਾਬ ਹੋਣ, ਲੋਕਾਂ ਦੇ ਕਾਰੋਬਾਰ ਬੰਦ ਹੋਣ, ਔਰ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ। ਧੰਨਵਾਦ।
ਅ, ਬਿਲਕੁਲ, ਗਲੋਬਲ ਐਕਸ਼ਨ ਕਮੇਟੀ ਦੇ ਪ੍ਰਧਾਨ ਅ, ਜੋ ਕਿ ਗੌਰਵ ਜੀ ਸੀ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਕਿ ਜਿਹੜਾ ਕਿ ਜੋ ਵੀ ਭਾਈਚਾਰਾ ਆ, ਮੁਸਲਿਮ ਹੈ, ਸਿੱਖ ਹੈ, ਈਸਾਈ ਹੈ, ਸਾਰੇ ਜਿਹੜੇ ਭਾਈਚਾਰੇ ਇੱਕ ਨੇ। ਸਾਡਾ ਕਿਸੇ ਵੀ ਐਕਟਰ ਜਾਂ ਡਾਇਰੈਕਟਰ ਦੇ ਨਾਲ ਕੋਈ ਵੀ ਗੁੱਸਾ ਗਿਲਾ ਨਹੀਂ ਹੈ, ਲੇਕਿਨ ਸੈਂਸਰ ਬੋਰਡ ਨੂੰ ਚਾਹੀਦਾ ਹੈ ਕਿ ਇੱਦਾਂ ਦੇ ਸੀਨ ਪਾਉਣ ਤੋਂ ਪਹਿਲਾਂ ਭਾਈਚਾਰੇ ਦੇ ਲੋਕ ਵਿੱਚ ਬਿਠਾ ਕੇ ਇਹਨਾਂ ਸੀਨਾਂ ਨੂੰ ਪਹਿਲੇ ਹੀ ਕੱਢ ਦੇਣਾ ਚਾ- ਚਾਹੀਦਾ ਤਾਂ ਕਿ ਕਿਸੇ ਦੀ ਭਾਵਨਿਕ ਜਿਹੜੀ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚ ਸਕੇ।
ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਵੀ ਇੱਕ ਵਾਰੀ ਫੇਰ ਮਸੀਹ ਭਾਈਚਾਰੇ ਦੀ ਜਿੱਤ ਹੋਈ ਆ। ਜੋ ਪਿਛਲੇ ਦਿਨਾਂ ਦੇ ਵਿੱਚ ਜਾਟ ਮੂਵੀ ਰਿਲੀਜ਼ ਹੋਈ ਸੀ ਔਰ ਉਹ ਚ ਆਪੱਤੀਜਨਕ ਸੀਨ ਸੀ ਵੀ।
ਜੁੜੇ ਰਹੋ ਪੰਜਾਬ pro tv ਦੇ ਨਾਲ। ਕੈਮਰਾਮੈਨ ਸੁਰਿੰਦਰ ਦੇ ਨਾਲ ਮੈਂ ਤੁਹਾਡਾ ਸਨੀ ਸਗਲ।